ਉਹ ਚੱਲ ਉੱਥੇ ਇੱਥੇ ਦੇ ਕੰਮ ਖਤਰੇ ਵਾਲਾ ਹੀ ਆ।
ਕੰਡਿਆਂ ਕੋਲੇ ਜਗਾਰਾ ਛੱਡਦਾ ਕਹਿੰਦਾ ਵੀ ਉਧਰ ਧਿਆਨ ਰੱਖ।
ਆ ਵੇਖੀ ਨਹੀਂ ਮਾੜਾ।
ਬਚੋ ਬਚੋ ਜਿੰਨਾ ਬਚਿਆ ਜਾਂਦਾ।
ਕਿ ਬਾਦਲ ਕਾ ਡੱਕਿਆ ਬੈਠਾ ਘਰ ਦੇ ਨੂੰ।
ਇਹ ਟ੍ਰੇਨ ਪਲਟੀ ਪਈ ਹੈ, ਪ੍ਰੋਪਰ ਐਡਰੈਸ ਤਾਂ ਨਹੀਂ ਪਤਾ ਕਿੱਥੇ, ਪਰ ਕਮਾਲ ਦੀ ਗੱਲ ਹੈ, ਲਵਾਰਸ ਹੀ ਪਏ ਆ ਇੱਦਾਂ ਡੱਬੇ ਟ੍ਰੇਨ ਦੇ।
ਬਹੁਤ ਹੀ ਤਗੜਾ ਜਾਮ ਲੱਗ ਚੁੱਕਾ ਇੱਥੇ। ਬਿਹਾਰ ਹਾਜੀਪੁਰ ਦੇ ਲਾਗੇ ਪਹੁੰਚ ਚੁੱਕੇ ਹਾਂ ਜੀ। ਸੋ ਸਵਾਗਤ ਕਰਦੇ ਹਾਂ ਜੀ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਜੀ Gwalior ਦੇ ਗੁਰਦੁਆਰੇ ਵਿੱਚੋਂ ਪਟਨਾ ਸਾਹਿਬ ਨੂੰ ਚਾਲੇ ਪਾ ਰਹੇ ਹਾਂ। ਕਰੀਬ ਨੌ ਵਜੇ ਦਾ ਟਾਈਮ ਹੋ ਚੁੱਕਾ ਤੇ
ਤੇ ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ ਤੇ ਮੱਥਾ ਟੇਕ ਕੇ ਪਾਉਂਦੇ ਹਾਂ ਚਾਲੇ ਤਖ਼ਤ ਸ਼੍ਰੀ ਪਟਨਾ ਸਾਹਿਬ ਨੂੰ। ਕਰੀਬ ਬਾਰਾਂ ਵਜੇ ਦੀ ਟ੍ਰੇਨ ਆ ਸਾਡੀ। ਸੰਗਤ ਜੀ, ਪਾ ਦਿੱਤੇ ਆ ਚਾਲੇ ਜੀ ਗੁਰਦੁਆਰਾ ਸ਼੍ਰੀ ਬੰਦੀ ਛੋੜ ਸਾਹਿਬ ਤੋਂ ਤਖ਼ਤ ਸ਼੍ਰੀ ਪਟਨਾ ਸਾਹਿਬ ਨੂੰ। ਤੇ ਕਰੀਬ ਬਾਰਾਂ ਵਜੇ ਦੇ ਆਸ-ਪਾਸ ਸਾਡੀ ਟ੍ਰੇਨ ਹੈ ਤੇ ਜਾ ਰਹੇ ਹਾਂ। ਬਹੁਤ ਹੀ ਸੋਹਣਾ ਵਿਊ ਹੈ।
ਆਹ ਹੀ ਸਾਰੇ ਤੋਂ ਵੱਡਾ ਲੱਤਾਂ ਵਾਲਾ।
ਪੱਗ ਵਾਲੀ ਦੀ ਤੇਰੀ ਲੈਣੀ ਹੈ ਨਹੀਂ ਲਾਲ।
ਉਹ ਖਤਰਾ ਬਹੁਤ ਹੈ, ਖਤਰਾ।
ਉਹਦੀ ਬੰਨੀ ਵਾਲੀ ਟਾਇਟ ਆ, ਬਚ ਗਈ।
ਤੇ ਸੰਗਤ ਉੱਚੇ ਥਾਂ ਪਾਈ ਹੈ ਤੇ ਤਾਰਾਂ ਬਹੁਤ ਨੀਵੀਆਂ ਨੇ ਤੇ ਬਚ ਬਚ ਕੇ ਜਾਣਾ ਪੈ ਰਿਹਾ।
ਕੰਡਿਆਂ ਕੋਲੇ ਜਗਾਰਾ ਛੱਡਦਾ ਕਹਿੰਦਾ ਵੀ ਉਧਰ ਧਿਆਨ ਰੱਖ।
ਬਚੋ ਬਚੋ ਜਿੰਨਾ ਬਚਿਆ ਜਾਂਦਾ।
ਬਚੋ ਬਚੋ, ਆਪ ਸ਼ਹਿਰ ਦੇ ਵਿੱਚ ਹੀ ਹੈਗਾ।
ਆਪਾਂ ਤੇ ਬਚੇ ਆ। ਲੰਮੇ ਪੈ ਕੇ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਹੁਣ ਆਪਾਂ ਸਟੇਸ਼ਨ ਤੇ ਤੇ ਟ੍ਰੇਨ ਉਡੀਕ ਰਹੇ ਆ। ਪਟਨਾ ਸਾਹਿਬ ਨੂੰ ਚਾਲੇ ਪਾਵਾਂਗੇ ਇੱਥੋਂ Gwalior ਤੋਂ। ਟ੍ਰੇਨ ਦਾ ਟਾਈਮ ਕੋਈ ਹੈਗਾ ਬਾਰਾਂ ਵੱਜ ਕੇ ਪੰਜ ਮਿੰਟ ਦਾ। ਤੇ ਨਿਕਲਦੇ ਹਾਂ ਫਿਰ ਇੱਥੋਂ ਪਟਨਾ ਸਾਹਿਬ ਲਈ, ਫਿਰ ਕਰਾਉਂਦੇ ਹਾਂ ਦਰਸ਼ਨ ਤੁਹਾਨੂੰ ਪਟਨਾ ਸਾਹਿਬ।
ਤੇ ਲਓ ਵੀ ਆ ਗਈ ਹੈ ਸਾਡੀ ਟ੍ਰੇਨ ਤੇ ਇਹਦੇ ਤੇ ਜਾਵਾਂਗੇ ਆਪਾਂ Gwalior ਵਿੱਚੋਂ ਹਾਜੀਪੁਰ ਤੱਕ ਤੇ ਹਾਜੀਪੁਰ ਤੋਂ ਅੱਗੇ ਬੱਸ ਤੇ ਜਾਵਾਂਗੇ ਪਟਨਾ ਸਾਹਿਬ।
ਖਿੱਚ ਕੇ ਪਾ ਦੇ ਉਹਨੂੰ, ਡੱਕਿਆ ਬੈਠਾ ਘਰ ਦੇ ਨੂੰ। ਕਹਿ
ਹਵਾ ਪੈ ਜੂਗੀ, ਹਵਾ ਪੈ ਜੂਗੀ। ਉਹ ਉਹ ਨਹੀਂ ਭਰਾ, ਸਾਨੂੰ ਨਹੀਂ ਚਾਹੀਦਾ ਕੁਝ।
ਚੱਲ ਠੰਡਾ ਹੋ ਜੂ।
ਲਓ ਵੀ ਅਸੀਂ ਪਹੁੰਚ ਚੁੱਕੇ ਹਾਂ ਕਿੱਥੇ?
ਲੈ ਵੇਖ ਲਓ।
ਝਾਂ- ਝਾਂਸੀ ਦੀ ਰਾਣੀ।
ਕੁੱਲੂ ਮਨਾਲੀ।
ਨਹੀਂ, ਝਾਂਸੀ ਦੀ ਰਾਣੀ।
ਹੁਣ ਚੱਲੇ ਕਾਨਪੁਰ।
ਅਭੀ ਪੁਰ।
ਆ ਸਾਡਾ ਖਿੱਚ ਯਾਰ। ਉਹ ਕੌਣ ਨੱਪਣ ਜਾਊਗਾ? ਨਹੀਂ, ਬਾਂਹ ਆਉਂਦੀ ਉਧਰੋਂ ਖਿਚਾ।
ਅਸੀਂ ਹੁਣ ਪਹੁੰਚ ਚੁੱਕੇ ਹਾਂ ਕਿੱਥੇ? ਝਾਂਸੀ ਟੱਪ ਚੁੱਕੇ ਹਾਂ ਤੇ ਕੁਝ ਕੁ ਚਿਰ ਵਿੱਚ ਯੂਪੀ ਵਿੱਚ ਐਂਟਰ ਹੋ ਜਾਵਾਂਗੇ। ਖੜੇ ਹਾਂ ਅਸੀਂ ਮੱਧ ਪ੍ਰਦੇਸ਼ ਦੇ ਝਾਂਸੀ ਇਲਾਕੇ ਵਿੱਚ।
ਪਹਾੜ ਪੂੜ ਇੱਥੇ ਖਤਮ ਹੋਣਾ ਹੈ। ਬਹੁਤ ਹੀ ਵਧੀਆ ਨਜ਼ਾਰਾ ਹੈ। ਤੇ ਲਓ ਜੀ, ਸ਼ਾਮ ਦਾ ਵੇਲਾ ਹੋ ਗਿਆ ਤੇ ਕਰੀਬ ਸੱਤ ਵੱਜ ਗਏ ਨੇ ਤੇ ਕਾਨਪੁਰ ਤੋਂ ਅਸੀਂ ਸੱਠ ਕਿਲੋਮੀਟਰ ਦੀ ਦੂਰੀ 'ਤੇ ਆ ਤੇ ਸਵੇਰੇ ਅੱਠ ਵਜੇ ਤੱਕ ਹਾਜੀਪੁਰ ਪਹੁੰਚੇਗੀ ਤੇ ਉਸ ਤੋਂ ਅੱਗੇ ਬੱਸ ਲੈ ਕੇ ਪਟਨਾ ਸਾਹਿਬ ਜਾਵਾਂਗੇ ਅਸੀਂ। ਤੇ ਬਹੁਤ ਹੀ ਵਧੀਆ ਸਫ਼ਰ ਚੱਲ ਰਿਹਾ। ਇਹ ਟ੍ਰੇਨ ਪਲਟੀ ਪਈ ਹੈ, ਪ੍ਰੋਪਰ ਐਡਰੈਸ ਤਾਂ ਨਹੀਂ ਪਤਾ ਕਿੱਥੇ, ਪਰ ਕਮਾਲ ਦੀ ਗੱਲ ਹੈ, ਲਵਾਰਸ ਹੀ ਪਏ ਆ ਇੱਦਾਂ ਡੱਬੇ ਟ੍ਰੇਨ ਦੇ। ਲਓ ਜੀ, ਨੌ ਵੱਜ ਗਏ ਆ ਤੇ ਪਹੁੰਚ ਚੁੱਕੇ ਆ ਕਾਨਪੁਰ ਤੇ ਹਾਲੇ ਦਸ ਘੰਟੇ ਹੋਰ ਲੱਗਣਗੇ ਅੱਗੇ ਜਾਂਦਿਆਂ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਦਿਨ 'ਚ। ਤੇ ਕਰੀਬ ਸੱਤ ਵੱਜ ਗਏ ਨੇ ਤੇ ਅਸੀਂ ਯੂਪੀ ਵਿੱਚ ਐਂਟਰ ਕਰ ਗਏ ਹਾਂ ਤੇ ਕਰੀਬ ਦੋ ਘੰਟੇ ਲੱਗਣਗੇ ਸਾਨੂੰ ਹਾਜੀਪੁਰ ਪਹੁੰਚਦਿਆਂ। ਫਿਰ ਉੱਥੋਂ ਅੱਗੇ ਬੱਸ ਲੈ ਕੇ ਆਪਾਂ ਪਹੁੰਚਾਂਗੇ ਪਟਨਾ ਸਾਹਿਬ। ਬਹੁਤ ਹੀ ਵਧੀਆ ਸਫ਼ਰ ਰਿਹਾ, ਬਹੁਤ ਹੀ ਵਧੀਆ ਨੀਂਦ ਆਈ ਰਾਹ 'ਚ ਵਿੱਚ ਤੇ ਬਹੁਤ ਹੀ ਵਧੀਆ ਲੋਕੇਸ਼ਨਾਂ ਸੀਗੀਆਂ ਰਾਹ ਵਿੱਚ। ਚਲੋ ਮਿਲਦੇ ਹਾਂ ਹਾਜੀਪੁਰ ਜਾ ਕੇ। ਤੇ ਲਓ ਵੀ ਸੰਗਤ ਜੀ, ਪਹੁੰਚ ਗਏ ਹਾਂ ਹਾਜੀਪੁਰ ਤੇ ਇੱਥੋਂ ਚੱਲਦੇ ਹਾਂ ਅੱਗੇ ਪਟਨਾ ਸਾਹਿਬ। ਬੱਸ ਤੇ ਚਲੋ ਮਿਲੀ ਨਹੀਂ, ਇੱਥੋਂ ਆਟੋ ਬੁੱਕ ਕੀਤੇ, ਇੱਕ ਆਟੋ ਸੱਤ ਸੌ ਰੁਪਏ 'ਚ ਪਿਆ ਹੈ। ਬਹੁਤ ਹੀ ਤਗੜਾ ਜਾਮ ਲੱਗ ਚੁੱਕਾ ਇੱਥੇ। ਬਿਹਾਰ ਹਾਜੀਪੁਰ ਦੇ ਲਾਗੇ ਪਹੁੰਚ ਚੁੱਕੇ ਹਾਂ ਜੀ। ਜਿੱਦਾਂ ਸੁਣਿਆ ਸੀ ਯਾਰ, ਕਾਫੀ ਗਰੀਬ ਹੀ ਲੱਗਦਾ ਹੈ ਸਟੇਟ ਬਿਹਾਰ, ਛੋਟੇ ਛੋਟੇ ਝੁੱਗੀਆਂ 'ਚ ਰਹਿੰਦੇ ਲੋਕ ਇੱਥੇ। ਚਲੋ ਲਓ ਜੀ, ਇਹ ਮੇਰਾ ਚਾਚਾ ਹੈ ਜੀ, ਬਰਾੜ ਸਾਹਿਬ ਸਰਪੰਚ। ਤੇ ਚਲੋ ਜੀ, ਜਾਮ ਤੇ ਬਹੁਤ ਲੱਗਾ ਸੀਗਾ ਤੇ ਪੈਦਲ ਯਾਤਰਾ ਹੀ ਜਾਏਗੀ ਹੁਣ, ਜਿੰਨਾ ਜਾਮ ਲੱਗਾ ਧੁਰ ਤੱਕ। ਪੁਲ ਬਣ ਰਿਹਾ ਨਵਾਂ ਗੰਗਾ ਨਦੀ ਦੇ ਉੱਪਰ ਦੀ, ਕਹਿੰਦੇ ਵੀ ਮੈਟਰੋ ਚੱਲੂਗੀ ਇੱਥੋਂ ਵੀ ਪਟਨਾ ਤੋਂ, ਇਸ ਕਰਕੇ ਚਲੋ ਵਧੀਆ ਸੀਗਾ ਮਾਹੌਲ ਚਾਲ।
ਉਹ ਆਪਣਾ ਤੇ ਆਟੋ ਪਿੱਛੇ ਆਇਓ।
ਬਹੁਤ ਹੀ ਵਧੀਆ ਲੱਗ ਰਿਹਾ ਬਾਈ। ਤੇ ਬਹੁਤ ਹੀ ਤਗੜਾ ਜਾਮ ਲੱਗਾ ਪਿਆ ਹੈ ਜੀ, ਕਰੀਬ ਇੱਕ ਘੰਟਾ ਹੋ ਗਿਆ ਸਾਨੂੰ ਫਸਿਆ ਨੂੰ ਇੱਥੇ ਪੁਲ ਦੇ ਉੱਤੇ।
ਤੇ ਇੱਕ ਮਿੰਟ ਦੀ ਡਰਾਈਵ ਤੋਂ ਬਾਅਦ ਫਿਰ ਅੱਧਾ ਅੱਧਾ ਘੰਟਾ ਰੁਕਣਾ ਪੈਂਦਾ ਇੱਥੇ। ਕੰਸਟਰਕਸ਼ਨ ਚੱਲ ਰਹੀ ਹੈ ਪੁਲ 'ਤੇ, ਆਹ ਗੰਗਾ ਦਾ ਪੁਲ ਹੈ ਤੇ ਬਹੁਤ ਹੀ ਤਗੜਾ ਜਾਮ ਲੱਗਾ ਹੋਇਆ ਹੈ।
ਬਹੁਤ ਹੀ ਤਗੜਾ ਪੁਲ ਬਣਾਇਆ, ਘੱਟੋ ਘੱਟ ਵੀ ਪੰਜ ਛੇ ਕਿਲੋਮੀਟਰ ਰੇਡੀਅਸ ਦੇ ਆਸ-ਪਾਸ ਹੋਣਾ। ਕਾਫੀ ਲੰਬਾ ਪੁਲ ਹੈ ਤੇ ਘੱਟੋ ਘੱਟ ਵੀ ਅਸੀਂ ਡੇਢ ਘੰਟੇ ਤੋਂ ਇੱਥੇ ਜਾਮ ਵਿੱਚ ਫਸੇ ਹੋਏ ਹਾਂ। ਡੇਢ ਘੰਟੇ ਬਾਅਦ ਥੋੜ੍ਹਾ ਪੁਲ ਪਾਰ ਕੀਤਾ, ਸ਼ਾਇਦ ਅੱਧ ਵਿੱਚ ਹੀ ਆਏ ਹਲੇ। ਤੇ ਆਹ ਆ ਜੀ ਗੰਗਾ ਨਦੀ, ਸਾਰੀ ਸੁੱਕੀ ਹੋਈ ਪਈ ਹੈ ਸਾਰੀ, ਹਲੇ ਪਾਣੀ ਘੱਟ ਵੱਧ ਹੀ ਹੈ ਇੱਥੇ। ਜਾਮ ਦੇਖ ਸਕਦੇ ਤੁਸੀਂ ਕਿੰਨਾ ਜ਼ਿਆਦਾ ਲੱਗਾ ਹੈ। ਬਾਕੀ ਵਧੀਆ ਲੱਗ ਰਿਹਾ ਐਕਸਪੀਰੀਅੰਸ ਜਦੋਂ ਘਰ ਤੋਂ ਬਾਹਰ ਨਿਕਲ ਕੇ ਇਹੋ ਜਿਹੀਆਂ ਥਾਵਾਂ, ਅਲੱਗ-ਅਲੱਗ ਚੀਜ਼ਾਂ ਐਕਸਪਲੋਰ ਕਰਨੀਆਂ, ਬੜਾ ਵਧੀਆ ਐਕਸਪੀਰੀਅੰਸ ਹੁੰਦਾ। ਨਾਲੇ ਨਿਊ ਜਨਰੇਸ਼ਨ ਲਈ ਤੇ ਬਹੁਤ ਹੀ ਵਧੀਆ। ਮੇਰੀ ਤੇ ਅਠਾਰਾਂ ਅਠਾਰਾਂ ਸਾਲ, ਉੱਨੀ ਸਾਲ ਉਮਰ ਹੈ ਹਾਲੇ, ਤੇ ਇਸ ਉਮਰ 'ਚ ਇਹ ਚੀਜ਼ਾਂ ਸਾਰੀਆਂ ਐਕਸਪਲੋਰ ਕਰਨੀਆਂ ਬਹੁਤ ਹੀ ਵਧੀਆ ਲੱਗਦਾ। ਮਨ ਨੂੰ ਬਹੁਤ ਹੀ ਸ਼ਾਂਤੀ ਮਿਲਦੀ ਤੇ ਆਨੰਦ ਮਿਲਦਾ ਪੂਰਾ ਰੂਹ ਨੂੰ। ਕਾਫੀ ਡੂੰਘੀ ਨਹੀਂ ਹੈ, ਜਦੋਂ ਪਾਣੀ ਆਉਂਦਾ ਹੈਗਾ ਸ਼ਾਇਦ ਉਦੋਂ ਹੋਵੇ, ਪਰ ਲੋਕਾਂ ਨੇ ਵਿੱਚ ਫਸਲਾਂ ਵਗੈਰਾ ਬੀਜੀਆਂ।
ਤੇ ਬੋਟਿੰਗ ਵਗੈਰਾ ਵੀ ਕਰਾਉਂਦੇ ਨੇ ਇੱਥੇ। ਵਾਹਵਾ ਸ਼ਿੱਪਾਂ ਸ਼ੁੱਪਾਂ ਲੱਗੀਆਂ ਨੇ, ਸਫਾਈ ਵਾਲੀ ਵੀ ਲੱਗੀਆਂ, ਦੂਜੀਆਂ ਵੀ ਲੱਗੀਆਂ ਨੇ। ਤੇ ਦੇਖ ਸਕਦੇ ਹੋ ਕਿੰਨਾ ਤਗੜਾ ਜਾਮ ਲੱਗਾ ਆ। ਕਰੀਬ ਦੋ ਤੋਂ ਢਾਈ ਘੰਟੇ ਹੋ ਗਏ ਆ ਸਾਨੂੰ ਇਹ ਪੁਲ ਪਾਰ ਕਰਦਿਆਂ ਤੇ ਬਹੁਤ ਹੀ ਤਗੜਾ ਜਾਮ ਲੱਗਾ ਹਾਲੇ ਤੱਕ। ਚਲੋ, ਕਰੀਬ ਅੱਧਾ ਘੰਟਾ ਹੋਰ ਲੱਗਿਆ ਕਿਉਂਕਿ ਕੋਲ ਹੀ ਆ ਗਿਆ ਆਪਾਂ ਪਟਨਾ ਦੇ।
ਵੇਖ ਲਓ ਜੀ ਪਟਨੇ ਦੀਆਂ ਗਲੀਆਂ ਭੀੜੀਆਂ ਭੀੜੀਆਂ।
ਅੱਜ ਲੱਗਦਾ ਕਿਸਮਤ ਹੀ ਖਰਾਬ ਆ, ਜਿੱਥੇ ਵੜੀਏ ਉੱਥੇ ਬਹੁਤ ਤਗੜਾ ਜਾਮ ਲੱਗ ਜਾਂਦਾ। ਤੇ ਪਹੁੰਚ ਚੁੱਕੇ ਹਾਂ ਜੀ, ਛਕਦੇ ਹਾਂ ਲੰਗਰ, ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ 'ਚ। ਸੰਗਤ ਜੀ, ਅਸੀਂ ਹੁਣ ਪਹੁੰਚੇ ਹਾਂ ਜੀ ਗੁਰਦੁਆਰਾ ਬਾਲ ਲੀਲਾ ਪਟਨਾ ਸਾਹਿਬ ਵਿਖੇ। ਤੇ ਮੇਨਟੇਨੈਂਸ ਇੱਥੋਂ ਦੀ ਬਹੁਤ ਹੀ ਵਧੀਆ ਤੇ ਤੇ ਲੰਗਰ ਵਗੈਰਾ ਛਕਣਾ ਹੁੰਦਾ, ਮਤਲਬ ਨਾਲ ਹੀ ਕੈਫੇਟੇਰੀਆ ਬਣਾਇਆ ਹੋਇਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ ਗੁਰਦੁਆਰੇ ਨੂੰ।
ਕੈਫੇਟੇਰੀਆ ਕੀ ਹੁੰਦਾ?
ਤੇ
ਬਾਥਰੂਮ ਦਿਖਾ ਕੇ ਆ ਇਹਨਾਂ ਦੇ ਲਗਜ਼ਰੀ।
ਬਾਥਰੂਮ ਬਾਥਰੂਮ ਵਗੈਰਾ ਵੀ ਲਗਜ਼ਰੀ ਨੇ ਪੂਰੇ, ਘੈਂਟ ਕੰਮ ਹੈਂ। ਆਹੋ।
ਤੇ ਆਇਆ ਜੀ ਦਾਤਣ ਲਾਈ ਸੀਗੀ ਜਦੋਂ ਗੁਰੂ ਸਾਹਿਬ ਦਾ ਜਨਮ ਹੋਇਆ ਸੀਗਾ ਇੱਥੇ, ਤੇ ਦਾਤਣ ਦੇਖੋ ਅੱਜ, ਤੇ ਬਹੁਤ ਹੀ ਵਧੀਆ ਦ੍ਰਿਸ਼। ਤੇ ਆਹ ਹੈ ਜੀ ਇੱਥੇ ਅੱਜ ਆਪਾਂ ਸੌਣਾ, ਰਹਿਣ ਬਸੇਰਾ ਸਾਡਾ ਦਾ ਇੱਥੇ ਹੀ ਹੈ।
ਊਠਤ ਬੈਠਤ ਹਰ ਹਰ ਧਿਆਈਐ। ਅਨਦਿਨ।
ਲਓ ਸੰਗਤ ਜੀ, ਕਰੋ ਦਰਸ਼ਨ ਜੀ ਗੁਰਦੁਆਰਾ ਸ਼੍ਰੀ ਪਟਨਾ ਸਾਹਿਬ।
ਭਿਖਾਰੀ ਬਣ ਗਏ ਨੇ। ਇਸ ਕਰਕੇ ਸ਼ਰਾਬ ਬਹੁਤ ਭੈੜੀ ਚੀਜ਼ ਹੈ, ਇਹਦਾ ਜਿੰਨਾ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇੜੇ ਹੋ ਕਰਕੇ ਆਪਣੇ ਸਿੱਖ ਦੀ ਅਰਦਾਸ ਸੁਣਦੇ ਨੇ।
ਦੋਹਰਾ। ਆਪਾ ਖੋਵਨ ਕੇ ਸ਼ਬਦ ਔਰ ਕਹੇ ਗੁਰ।